2013 ਵਿੱਚ ਫੌਜ ਵਿੱਚ ਭਰਤੀ ਹੋਏ ਤਰਲੋਚਨ ਸਿੰਘ ਦੀ ਉਮਰ ਕਰੀਬ 30 ਸਾਲ ਦੀ ਸੀ। ਉਹ ਆਪਣੇ ਮਾਤਾ-ਪਿਤਾ ਦਾ ਇਕਲੌਤਾ ਪੁੱਤਰ ਸੀ। ਉਸ ਦੀਆਂ ਤਿੰਨ ਭੈਣਾਂ ਸਨ। ਉਸ ਨੂੰ ਡਿਊਟੀ ਦੌਰਾਨ ਡਾਕਟਰੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ, ਜਿਸ ਕਾਰਨ ਵੱਖ-ਵੱਖ ਥਾਵਾਂ ਤੇ ਇਲਾਜ ਕਰਵਾਉਣ ਉਪਰੰਤ ਮਿਲਟਰੀ ਹਸਪਤਾਲ ਉਸ ਦੀ ਦਿੱਲੀ 'ਚ ਮੌਤ ਹੋ ਗਈ। ਪੂਰੇ ਇਲਾਕੇ 'ਚ ਸੋਗ ਦਾ ਮਾਹੌਲ ਹੈ। ਪਰਿਵਾਰ ਅਤੇ ਇਲਾਕਾ ਨਿਵਾਸੀ ਤਰਲੋਚਨ ਦੀ ਕੁਰਬਾਨੀ ਦਾ ਸਤਿਕਾਰ ਕਰਦੇ ਹਨ। ਸੰਗਰੂਰ ਤੋਂ ਧਰਮਵੀਰ ਧੂਰੀ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਇਸ ਦੇ ਨਾਲ ਸਾਡਾ ਵੀ ਸਿਰ ਉੱਚਾ ਹੁੰਦਾ ਕਿ ਉਹ ਕੁਰਬਾਨੀ ਕਰਕੇ ਗਿਆ, ਕੋਈ ਪਰਿਵਾਰ ਨੂੰ ਲਾਂਭਾ ਨਹੀਂ ਖੱਟ ਕੇ ਗਿਆ। ਇਸ ਕਰਕੇ ਪਰਿਵਾਰ ਦੀ ਜਿਹੜੀ ਇਸ ਵੇਲੇ ਹਾਲਾਤ ਨੇ, ਉਹ ਨਾਜ਼ੁਕ ਨੇ, ਕਿਉਂਕਿ ਤਿੰਨ ਚਾਰ ਭੈਣਾਂ ਨੇ ਇਹਦੇ, ਬਜ਼ੁਰਗ ਮਾਤਾ ਪਿਤਾ ਨੇ। ਜਿਹੜਾ ਅਖੀਰਲਾ ਸਮਾਂ ਉਹ ਬਜ਼ੁਰਗਾਂ ਨੂੰ ਪੁੱਤਾਂ ਦਾ ਸਹਾਰਾ ਹੁੰਦਾ। ਤੇ ਅਸੀਂ ਪੂਰਾ ਇਲਾਕਾ, ਪੂਰਾ ਜਿਹੜੇ ਪਿੰਡ ਦੇ ਵਾਸੀ ਨੇ, ਉਹ ਇਸ ਗੱਲ ਦੀ ਮੰਗ ਕਰਦੇ ਆ ਕਿ ਜਿਹੜੀ ਸਰਕਾਰ ਆ, ਉਹ ਇਹਨਾਂ ਨੂੰ ਜੋ ਏਡ ਵੱਧ ਤੋਂ ਵੱਧ ਦੇ ਸਕਦੀ ਆ, ਉਹ ਦੇਣ ਦੀ ਖੇਚਲ ਕਰੇ ਤੇ ਜੋ ਉਹਦੇ ਡਿਊ ਬਣਦੇ ਨੇ, ਉਹ ਫੌਜ ਨੇ ਜਿਹੜੇ ਦੇਣੇ ਆ, ਉਹ ਵੀ ਜਲਦੀ ਇਹਨਾਂ ਨੂੰ ਦੇ ਕੇ ਜਿਹੜਾ ਅਗਲਾ ਸਹਾਰਾ ਇਹਨਾਂ ਦਾ ਉਸ ਆਰਥਿਕ ਪੱਖ ਤੋਂ ਕਾਇਮ ਰੱਖਿਆ ਜਾਵੇ ਤੇ ਜਿਹੜਾ ਦੇਸ਼ ਦੇ ਵਿੱਚ ਇਹਨਾਂ ਨੂੰ ਜਦੋਂ ਵੀ ਕੋਈ 15 ਅਗਸਤ ਆਉਂਦਾ, 26 ਜਨਵਰੀ ਆਉਂਦੀ ਆ, ਉਦੋਂ ਬੁਲਾ ਕੇ ਇਹਨਾਂ ਨੂੰ ਮਾਨ ਸਨਮਾਨ ਦਿੱਤਾ ਜਾਵੇ।
ਦੇਖੋ, ਇਹ ਲੜਕਾ ਸਰਦਾਰ ਤਰਲੋਚਨ ਸਿੰਘ ਜੀ, ਜੋ ਆਰਮੀ ਵਿੱਚ ਸਰਵਿਸ ਕਰ ਰਿਹਾ ਸੀ। ਕੁਛ 2 ਸਾਲ ਪਹਿਲਾਂ ਇਹ ਆਰਮੀ ਵਿੱਚ ਹੀ ਤਕਰੀਬਨ ਲੇਹ ਬਣੀ ਪੋਸਟਿੰਗ ਸੀ। ਉਹ ਠੰਡ ਦੇ ਕਾਰਨ ਕੁਛ ਇਹਨੂੰ ਪ੍ਰੋਬਲਮ ਆ ਗਈ ਸੀ। ਉਸ ਤੋਂ ਬਾਅਦ ਇਹ ਬਿਮਾਰ ਰਹਿਣ ਲੱਗ ਗਿਆ। ਕਾਫੀ ਵੱਖ-ਵੱਖ ਹਸਪਤਾਲਾਂ ਵਿੱਚ, ਮਿਲਟਰੀ ਹਸਪਤਾਲਾਂ ਵਿੱਚ ਵੀ ਇਹਨੇ ਆਪਣਾ ਇਲਾਜ ਕਰਵਾਇਆ। ਹੁਣ ਵੀ ਇਲਾਜ ਚੱਲ ਰਿਹਾ ਸੀ ਦਿੱਲੀ ਦਾ ਆਰ ਹਸਪਤਾਲ 'ਚ। ਹਾਰਟ ਪ੍ਰੋਬਲਮ ਸੀ ਕੋਈ, ਉਸ ਕਰਕੇ ਇਹਦਾ ਹਾਰਟ ਵਾਸਤੇ ਕੋਈ ਡੈਥ ਹੋ ਗਈ ਜੀ। ਬਾਕੀ ਇਹਨੇ ਜੋ ਸੇਵਾ ਕੀਤੀ ਦੇਸ਼ ਦੀ, ਤੁਹਾਨੂੰ ਪਤਾ ਹੀ ਹੈ ਜੀ। ਸੇਵਾ ਦੇ ਦੌਰਾਨ ਹੀ ਇਹਦੀ ਹੋਈ ਹੈ ਡੈਥ ਜੀ। ਪਰਿਵਾਰ ਸਾਰੇ ਇਕੱਲਾ ਲੜਕਾ ਸੀ ਜੀ, ਤਿੰਨ ਭੈਣਾਂ ਨੇ ਇਹਦੀਆਂ ਵਿਆਹੀਆਂ ਹੋਈਆਂ। ਬਹੁਤ ਗਰੀਬ ਪਰਿਵਾਰ ਆ ਜੀ ਵਿਚਾਰਾ। ਆਹ ਹਾਲਤ ਤੁਸੀਂ ਦੇਖ ਲਓ ਉਹਦੇ ਘਰ ਦੀ, ਤੇ ਬਹੁਤ ਜ਼ਿਆਦਾ ਗਰੀਬੀ ਹੈ ਜੀ, ਇਹ ਹੈ ਜੀ।
2013 ਦੇ ਵਿੱਚ ਭਰਤੀ ਕਰਾਇਆ ਸੀ ਜੀ। ਤਿੰਨ ਮੇਰੇ ਕੁੜੀਆਂ ਨੇ ਵੱਡੀਆਂ ਨੇ, ਮੁੰਡਾ ਇਹ ਛੋਟਾ ਸੀ ਲੜਕਾ। ਇਹ ਦੇਸ਼ ਦੀ ਰਾਖੀ ਕਰਨ ਵਾਸਤੇ ਭੇਜਿਆ, ਬੜੇ ਹੌਸਲੇ ਨਾਲ ਸਾਰੇ ਪਰਿਵਾਰ ਨੇ ਭੇਜਿਆ। ਚਲੋ, ਜੋ ਮਾਲਕ ਨੂੰ ਚੰਗਾ ਲੱਗਦਾ ਸੀ, ਉਹਦੇ ਨਾਲ ਭਾਣਾ ਬੀਤ ਗਿਆ।
ਅੱਜ ਇਸ ਕੁਰਬਾਨੀ ਤੇ ਮਾਣ ਕਰਦੇ ਹੋਏ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬੜਾ ਮਾਣ ਨਹੀਂ।
ਸਾਨੂੰ ਜੋ ਹੋਇਆ, ਸਾਨੂੰ ਦੇਸ਼ ਤੇ ਪੂਰਾ ਕੁਰਬਾਨੀ ਕਰੀ ਹੈ, ਸਾਨੂੰ ਮਾਣ ਹੈ ਪੂਰਾ ਦੇਸ਼ ਤੇ।